ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਇੰਡਸਟਰੀ ਤੁਹਾਨੂੰ ਅਸੀਂ ਦਿੱਲੀ ਤੱਕ ਪਹੁੰਚਾਈਏ।
ਕੋਸ਼ਿਸ਼ ਨਹੀਂ,
ਅਸੀਂ ਵਾਅਦਾ ਕਰਾਂਗੇ। ਤੁਸੀਂ ਵਾਅਦਾ ਨਹੀਂ ਕੀਤਾ, ਪਰ ਅਸੀਂ ਵਾਅਦਾ ਕਰਾਂਗੇ।
ਅਸੀਂ ਕੋਸ਼ਿਸ਼ ਨਹੀਂ ਕਰਦੇ, ਕੰਮ ਕਰਦੇ ਆ।
ਬਿਲਕੁਲ ਠੀਕ ਹੈ ਸਰ, ਤੁਸੀਂ ਬਿਲਕੁਲ ਕੰਮ ਕਰਦੇ ਹੋ, ਪਰ ਜੇ ਪੰਜਾਬ ਵਸਾਣਾ ਤੇ ਇੱਥੇ ਯੂਥ ਵਸਾਉਣਾ ਪੈਣਾ। ਜੇ ਯੂਥ ਵਸੇਗਾ ਤੇ ਇੰਡਸਟਰੀ ਚੱਲੇਗੀ, ਪੰਜਾਬ ਦੀ ਇਕਨੋਮੀ ਅੱਗੇ ਵਧੇਗੀ। ਸਰ, ਬਹੁਤ ਵੱਡੀ ਜ਼ਰੂਰਤ ਹੈ।
ਮੈਨੂੰ 20 ਦਿਨ ਹੋ ਗਏ, ਇਹ ਗਲੇ ਦੀ ਪ੍ਰੋਬਲਮ ਇਹੀ।
ਰਜਿਸਟਰੀ ਸਰਕਾਰ, ਆਮ ਆਦਮੀ ਸਰਕਾਰ, ਤੁਹਾਡੀ ਸਰਕਾਰ, ਸਾਡੀ ਸਭ ਦੀ ਸਰਕਾਰ ਇਹ ਜ਼ੋਰ-ਜ਼ੋਰ ਦੀ ਨਾਰਾ ਲਾ ਰਹੀ ਹੈ ਵੀ ਅਸੀਂ ਇੱਕ ਸਿਸਟਮ ਬਣਾ ਦਿੱਤਾ, ਗ੍ਰੀਨ ਪੇਪਰ ਰਜਿਸਟਰੀ ਕਰਾਓ, ਜਗ੍ਹਾ ਲਓ ਤੇ ਕੰਮ ਚਾਲੂ ਕਰੋ। ਸਰ ਪਲੀਜ਼, ਇਸ ਪਲੇਟਫਾਰਮ ਤੇ ਕਹਿ ਰਿਹਾ, this is a failure. Sir, ਕਿਉਂ ਫੇਲਿਅਰ, ਮੈਂ ਕਾਰਨ ਵੀ ਦੱਸਾਂਗਾ ਸਰ। ਇੱਕ ਇੰਡਸਟਰੀਅਲਿਸਟ 6 ਹਫ਼ਤੇ ਦਾ ਇੰਤਜ਼ਾਰ ਕਰਕੇ ਚਾਰ ਡਿਪਾਰਟਮੈਂਟਾਂ ਤੋਂ ਪਰਮਿਸ਼ਨ ਲੈਂਦਾ ਔਰ ਉਸ ਤੋਂ ਬਾਅਦ ਉਹ ਸਟੈਂਪ ਡਿਊਟੀ ਪੂਰੀ ਜਮ੍ਹਾਂ ਕਰਾ ਕੇ ਆਪਣੀ ਰਜਿਸਟਰੀ ਕਰਾਉਂਦਾ। ਜਦੋਂ ਰਜਿਸਟਰੀ ਕਰਾ ਕੇ ਉਹ ਆ ਕੇ ਆਪਣੀ ਜਗ੍ਹਾ ਤੇ ਹਾਹਾ ਮਾਰਦਾ, ਲੈ ਵੀ ਮੈਂ ਤਾਂ ਫੈਕਟਰੀ ਲਾ ਲਈ। ਉਹਨੂੰ ਪਤਾ ਲੱਗਦਾ, ਕਾਕਾ ਠਹਿਰ ਜਾ, ਜਿਹੜੀਆਂ ਪਰਮਿਸ਼ਨਾਂ ਤੂੰ ਗ੍ਰੀਨ ਪੇਪਰ ਰਜਿਸਟਰੀ ਵਾਸਤੇ ਲਈਆਂ, ਉਹ ਸਾਰੀਆਂ ਦੁਬਾਰਾ ਰਾਈਟ ਟੂ ਬਿਜ਼ਨਸ 'ਚ ਲੈਣੀਆਂ ਪੈਣੀਆਂ।
ਦੁਬਾਰਾ ਬੋਲਿਓ।
ਜਿਹੜੀਆਂ ਪਰਮਿਸ਼ਨਾਂ ਗ੍ਰੀਨ ਪੇਪਰ ਰਜਿਸਟਰੀ ਵਾਸਤੇ ਸਬਸੈਟ ਆਫ 4 ਡਿਪਾਰਟਮੈਂਟ, 6 ਡਿਪਾਰਟਮੈਂਟਸ, ਜਿਹੜੇ ਤੁਸੀਂ ਗ੍ਰੀਨ ਪੇਪਰ ਰਜਿਸਟਰੀ ਵਾਸਤੇ ਲੈ ਰਹੇ ਹੋ, ਸੇਮ ਸਬਸੈਟ 4 ਡਿਪਾਰਟਮੈਂਟਸ ਤੁਸੀਂ ਫਿਰ ਰਾਈਟ ਟੂ ਬਿਜ਼ਨਸ ਵਾਸਤੇ ਲੈਣੇ ਆ। This is a big failure, sir. Implementation ਤੇ ਪ੍ਰੋਬਲਮ ਹੈਗੀ ਹੈ, ਇੰਡਸਟਰੀ ਨੂੰ ਲੋੜ ਆ ਤੁਹਾਡੀ ਸਪੋਰਟ ਦੀ। ਜਿਸ ਤਰ੍ਹਾਂ ਤੁਸੀਂ ਸਾਡੇ ਨਾਲ ਅਗਰ ਵਾਅਦਾ ਕਰਕੇ ਚੱਲੇ ਹੋ ਵੀ ਇੰਡਸਟਰੀ ਦੀ ਗੱਲ ਸੁਣੋਗੇ, ਸੂਈ ਜਿੰਨੀ ਪ੍ਰੋਬਲਮ ਵੀ ਇੰਡਸਟਰੀ ਦੀ ਜਿਹੜੀ ਆ ਉਹ ਤੁਸੀਂ ਨਹੀਂ ਰਹਿਣ ਦੋਗੇ। ਸਾਨੂੰ ਤੁਹਾਡੀ ਕਹਿਣੇ ਤੇ ਵਿਸ਼ਵਾਸ ਆ ਔਰ ਅਸੀਂ ਦਰਖਾਸਤ ਕਰਾਂਗੇ ਆਪਣੀ ਇੰਡਸਟਰੀ ਨੂੰ, ਆਪਣੀ ਆਪਣੀ ਇੰਡਸਟਰੀ ਦੇ ਵਿੱਚ ਜਿੰਨੀ ਲੇਬਰ ਹੈ ਉਹ ਤੁਹਾਡੀ ਸਪੋਰਟ ਕਰੇ ਔਰ ਸਾਨੂੰ ਵਿਸ਼ਵਾਸ ਹੈ ਵੀ ਤੁਸੀਂ ਜਿੱਤ ਕੇ ਆਓਗੇ ਤੇ ਸਾਡੇ ਸਾਰਿਆਂ ਦੀ ਸਮੱਸਿਆ ਜਿਹੜੀ ਹੈ, ਇੰਡਸਟਰੀ ਦੀ ਸਮੱਸਿਆ ਹੱਲ ਕਰੋਗੇ। ਇਸ ਦੇ ਨਾਲ ਹੀ ਮੈਂ ਕੰਗ੍ਰੈਚੁਲੇਟ ਕਰਦਾ ਰਾਹੁਲ ਅਹੂਜਾ ਜੀ ਨੂੰ, ਕਿਉਂਕਿ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਇੰਡਸਟਰੀ ਤੁਹਾਨੂੰ ਅਸੀਂ ਦਿੱਲੀ ਤੱਕ ਪਹੁੰਚਾਈਏ।
ਕੋਸ਼ਿਸ਼ ਨਹੀਂ,
ਅਸੀਂ ਵਾਅਦਾ ਕਰਾਂਗੇ। ਤੁਸੀਂ ਵਾਅਦਾ ਨਹੀਂ ਕੀਤਾ, ਪਰ ਅਸੀਂ ਵਾਅਦਾ ਕਰਾਂਗੇ।
ਅਸੀਂ ਕੋਸ਼ਿਸ਼ ਨਹੀਂ ਕਰਦੇ, ਕੰਮ ਕਰਦੇ ਆ।
ਬਿਲਕੁਲ ਠੀਕ ਹੈ ਸਰ, ਤੁਸੀਂ ਬਿਲਕੁਲ ਕੰਮ ਕਰਦੇ ਹੋ, ਪਰ ਜੇ ਪੰਜਾਬ ਵਸਾਣਾ ਤੇ ਇੱਥੇ ਯੂਥ ਵਸਾਉਣਾ ਪੈਣਾ। ਜੇ ਯੂਥ ਵਸੇਗਾ ਤੇ ਇੰਡਸਟਰੀ ਚੱਲੇਗੀ, ਪੰਜਾਬ ਦੀ ਇਕਨੋਮੀ ਅੱਗੇ ਵਧੇਗੀ। ਸਰ, ਬਹੁਤ ਵੱਡੀ ਜ਼ਰੂਰਤ ਹੈ।
ਮੈਨੂੰ 20 ਦਿਨ ਹੋ ਗਏ, ਇਹ ਗਲੇ ਦੀ ਪ੍ਰੋਬਲਮ ਇਹੀ।
ਰਜਿਸਟਰੀ ਸਰਕਾਰ, ਆਮ ਆਦਮੀ ਸਰਕਾਰ, ਤੁਹਾਡੀ ਸਰਕਾਰ, ਸਾਡੀ ਸਭ ਦੀ ਸਰਕਾਰ ਇਹ ਜ਼ੋਰ-ਜ਼ੋਰ ਦੀ ਨਾਰਾ ਲਾ ਰਹੀ ਹੈ ਵੀ ਅਸੀਂ ਇੱਕ ਸਿਸਟਮ ਬਣਾ ਦਿੱਤਾ, ਗ੍ਰੀਨ ਪੇਪਰ ਰਜਿਸਟਰੀ ਕਰਾਓ, ਜਗ੍ਹਾ ਲਓ ਤੇ ਕੰਮ ਚਾਲੂ ਕਰੋ। ਸਰ ਪਲੀਜ਼, ਇਸ ਪਲੇਟਫਾਰਮ ਤੇ ਕਹਿ ਰਿਹਾ, this is a failure. Sir, ਕਿਉਂ ਫੇਲਿਅਰ, ਮੈਂ ਕਾਰਨ ਵੀ ਦੱਸਾਂਗਾ ਸਰ। ਇੱਕ ਇੰਡਸਟਰੀਅਲਿਸਟ 6 ਹਫ਼ਤੇ ਦਾ ਇੰਤਜ਼ਾਰ ਕਰਕੇ ਚਾਰ ਡਿਪਾਰਟਮੈਂਟਾਂ ਤੋਂ ਪਰਮਿਸ਼ਨ ਲੈਂਦਾ ਔਰ ਉਸ ਤੋਂ ਬਾਅਦ ਉਹ ਸਟੈਂਪ ਡਿਊਟੀ ਪੂਰੀ ਜਮ੍ਹਾਂ ਕਰਾ ਕੇ ਆਪਣੀ ਰਜਿਸਟਰੀ ਕਰਾਉਂਦਾ, ਜਦੋਂ ਰਜਿਸਟਰੀ ਕਰਾ ਕੇ ਉਹ ਆ ਕੇ ਆਪਣੀ ਜਗ੍ਹਾ ਤੇ ਹਾਹਾ ਮਾਰਦਾ, ਲੈ ਵੀ ਮੈਂ ਤਾਂ ਫੈਕਟਰੀ ਲਾ ਲਈ। ਉਹਨੂੰ ਪਤਾ ਲੱਗਦਾ, ਕਾਕਾ ਠਹਿਰ ਜਾ, ਜਿਹੜੀਆਂ ਪਰਮਿਸ਼ਨਾਂ ਤੂੰ ਗ੍ਰੀਨ ਪੇਪਰ ਰਜਿਸਟਰੀ ਵਾਸਤੇ ਲਈਆਂ, ਉਹ ਸਾਰੀਆਂ ਦੁਬਾਰਾ ਰਾਈਟ ਟੂ ਬਿਜ਼ਨਸ 'ਚ ਲੈਣੀਆਂ ਪੈਣੀਆਂ।
ਦੁਬਾਰਾ ਬੋਲਿਓ।
ਜਿਹੜੀਆਂ ਪਰਮਿਸ਼ਨਾਂ ਗ੍ਰੀਨ ਪੇਪਰ ਰਜਿਸਟਰੀ ਵਾਸਤੇ subset of 4 department, 6 departments ਜਿਹੜੇ ਤੁਸੀਂ ਗ੍ਰੀਨ ਪੇਪਰ ਰਜਿਸਟਰੀ ਵਾਸਤੇ ਲੈ ਰਹੇ ਹੋ, ਸੇਮ ਸਬਸੈਟ 4 ਡਿਪਾਰਟਮੈਂਟਸ ਤੁਸੀਂ ਫਿਰ ਰਾਈਟ ਟੂ ਬਿਜ਼ਨਸ ਵਾਸਤੇ ਲੈਣੇ ਆ। This is a big failure, sir. Implementation ਤੇ ਪ੍ਰੋਬਲਮ ਹੈਗੀ ਹੈ, ਇੰਡਸਟਰੀ ਨੂੰ ਲੋੜ ਆ ਤੁਹਾਡੀ ਸਪੋਰਟ ਦੀ। ਜਿਸ ਤਰ੍ਹਾਂ ਤੁਸੀਂ ਸਾਡੇ ਨਾਲ ਅੱਜ ਵਾਅਦਾ ਕਰਕੇ ਚੱਲੇ ਹੋ ਵੀ ਇੰਡਸਟਰੀ ਦੀ ਗੱਲ ਸੁਣੋਗੇ, ਸੂਈ ਜਿਹੀ ਪ੍ਰੋਬਲਮ ਵੀ ਇੰਡਸਟਰੀ ਦੀ ਜਿਹੜੀ ਆ ਉਹ ਤੁਸੀਂ ਨਹੀਂ ਰਹਿਣ ਦੋਗੇ। ਸਾਨੂੰ ਤੁਹਾਡੀ ਕਹਿਣੇ ਤੇ ਵਿਸ਼ਵਾਸ ਆ ਔਰ ਅਸੀਂ ਦਰਖਾਸਤ ਕਰਾਂਗੇ ਆਪਣੀ ਇੰਡਸਟਰੀ ਨੂੰ, ਆਪਣੀ ਇੰਡਸਟਰੀ ਦੇ ਵਿੱਚ ਜਿੰਨੀ ਲੇਬਰ ਹੈ ਉਹ ਤੁਹਾਡੀ ਸਪੋਰਟ ਕਰੇ ਔਰ ਸਾਨੂੰ ਵਿਸ਼ਵਾਸ ਹੈ ਵੀ ਤੁਸੀਂ ਜਿੱਤ ਕੇ ਆਓਗੇ ਤੇ ਸਾਡੇ ਸਾਰਿਆਂ ਦੀ ਸਮੱਸਿਆ ਜਿਹੜੀ ਹੈ, ਇੰਡਸਟਰੀ ਦੀ ਸਮੱਸਿਆ ਹੱਲ ਕਰੋਗੇ। ਇਸ ਦੇ ਨਾਲ ਹੀ ਮੈਂ ਕੰਗ੍ਰੈਚੁਲੇਟ ਕਰਦਾ ਰਾਹੁਲ ਅਹੂਜਾ ਜੀ ਨੂੰ ਕਿਉਂਕਿ